ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਗੱਲ ਕਰਾਂਗੇ ਆਪਣੇ ਮੂਵਸ ਦੇ ਨਾਲ ਇੰਡਸਟਰੀ ਦੇ ਵਿੱਚ ਜਾਣੀ ਜਾਣ ਵਾਲੀ Nora Fatehi. Nora Fatehi ਦੇ ਅਗਰ ਮੂਵਸ ਦੀ ਗੱਲ ਕਰੀਏ ਤਾਂ ਉਹ ਡਾਂਸਿੰਗ ਮੂਵਸ ਕਰਕੇ ਹਮੇਸ਼ਾ ਚਰਚਾਵਾਂ ਦੇ ਵਿੱਚ ਰਹਿੰਦੀ ਹੈ, ਹਮੇਸ਼ਾ ਚਰਚਾਵਾਂ ਬਟੋਰਦੀ ਹੈ। ਚਾਹੇ ਕਿਸੇ ਰਿਐਲਿਟੀ ਸ਼ੋਅ ਦੇ ਵਿੱਚ ਚਲੀ ਜਾਏ, ਚਾਹੇ ਉਹਨਾਂ ਦਾ ਕੋਈ ਨਵਾਂ ਗਾਣਾ ਆ ਜਾਏ, ਚਾਹੇ ਕਿਸੇ ਕਲਾਕਾਰ ਦਾ ਕੋਈ ਲਾਈਵ ਸ਼ੋਅ ਹੋ ਰਿਹਾ, ਉਸ ਦੇ ਵਿੱਚ ਵੀ ਪਰਫਾਰਮ ਕਰਦੀ ਹੋਈ ਨਜ਼ਰ ਆਉਂਦੀ ਹੈ ਤੇ ਹਮੇਸ਼ਾ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਹੁੰਦੀਆਂ ਨੇ। ਪਿੱਛੇ ਜੇ ਅਗਰ ਗੱਲ ਕਰੀਏ ਕਰਨ ਔਜਲਾ ਦੇ ਸ਼ੋਅ ਤੇ ਤਾਂ Nora Fatehi ਪਹੁੰਚੀ ਔਰ ਕਰਨ ਔਜਲਾ ਦੇ ਗਾਣੇ ਤੇ ਉਸਨੇ ਡਾਂਸ ਕੀਤਾ ਔਰ ਮਿਲੀਅਨਸ ਦੇ ਵਿੱਚ ਉਸਦੀਆਂ ਵੀਡੀਓਜ਼ ਜੋ ਨੇ ਉਹ ਵਾਇਰਲ ਹੋਈਆਂ, ਲੋਕਾਂ ਨੇ ਪਸੰਦ ਕੀਤੀਆਂ। ਨੋਰਾ ਨੂੰ ਬਹੁਤ ਲੋਕ ਪਸੰਦ ਕਰਦੇ ਨੇ। ਨੋਰਾ ਆਪਣੀ ਫਿਜ਼ੀਕ ਦੇ ਕਰਕੇ ਵੀ ਬਹੁਤ ਚਰਚਾਵਾਂ ਦੇ ਵਿੱਚ ਰਹਿੰਦੀ ਹੈ ਔਰ ਆਪਣੇ ਡਾਂਸਿੰਗ ਮੂਵਸ ਦੇ ਕਰਕੇ ਵੀ। ਬਹੁਤ ਸਾਰੀਆਂ Bollywood ਫਿਲਮਾਂ ਦੇ ਵਿੱਚ ਨੋਰਾ ਨੇ ਆਪਣੇ ਡਾਂਸਿੰਗ ਮੂਵਸ ਕਰਕੇ ਉਹਨਾਂ ਫਿਲਮਾਂ ਨੂੰ ਹਿੱਟ ਵੀ ਕਰਵਾਇਆ। ਪਰ ਹੁਣ ਜਿਹੜੀ ਰੀਸੈਂਟਲੀ ਉਹਨਾਂ ਦੀ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਗਲੋਬਲੀ ਉਹ ਵਾਇਰਲ ਹੋ ਰਹੀ ਹੈ, ਤਾਂ ਗਲੋਬਲ ਡੂਓ ਬਣ ਗਿਆ, ਯਾਨੀ ਕਿ ਡਿਊਲ, ਦੋ ਲੋਕ ਇੱਕ ਹੀ ਵੀਡੀਓ ਦੇ ਵਿੱਚ ਨਜ਼ਰ ਆ ਰਹੇ। ਉਹਨਾਂ ਨੇ ਐਸਾ ਸਟੈਪ ਕੀਤਾ ਕਿ ਉਹ ਸਟੈਪ ਚਰਚਾਵਾਂ ਦਾ ਵਿਸ਼ਾ ਬਣ ਗਿਆ। ਦੋਨਾਂ ਨੇ, ਨੋਰਾ ਔਰ ਜੈਸਨ ਡਿਊਰਲੋ, ਯਾਨੀ ਕਿ ਹਾਲੀਵੁੱਡ ਦਾ ਸਿੰਗਰ ਔਰ ਆਪਣੀ Nora Fatehi, ਇਹਨਾਂ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਸਨੇਕ ਵਾਲਾ ਡਾਂਸਿੰਗ ਮੂਵ ਕਰਕੇ ਲਗਾਤਾਰ ਜੋ ਹੈ ਚਰਚਾਵਾਂ ਬਟੋਰੀਆਂ ਨੇ ਔਰ ਥੋੜੇ ਹੀ ਸਮੇਂ ਦੇ ਵਿੱਚ 70 ਮਿਲੀਅਨ ਵਿਊਜ਼ ਜੋ ਨੇ ਇਸ ਵੀਡੀਓ ਨੂੰ ਮਿਲ ਗਏ ਨੇ। ਸੋ ਜ਼ਰੂਰ ਤੁਸੀਂ ਵੀ ਇਸ ਵੀਡੀਓ ਦੇ ਵੱਲ ਇੱਕ ਵਾਰ ਨਜ਼ਰ ਮਾਰਿਓ। ਨੋਰਾ ਨਾਲ ਦੀ ਨਾਲ ਗਾਉਂਦੀ ਹੋਈ ਵੀ ਨਜ਼ਰ ਆ ਰਹੀ ਹੈ ਔਰ ਉਸ ਦੇ ਜਿਹੜੇ ਮੂਵਸ ਨੇ ਉਹ ਲੋਕ ਹੈਰਾਨ ਹੋ ਰਹੇ ਨੇ ਕਿ ਨੋਰਾ ਆਖਿਰ ਡਾਂਸ ਕਰ ਕਿਵੇਂ ਲੈਂਦੀ ਹੈ ਔਰ ਉਹਦੇ ਡਾਂਸ ਦੇ ਕਰਕੇ ਹੀ ਲੋਕ ਉਸ ਨੂੰ ਪਸੰਦ ਕਰਦੇ ਨੇ। ਨੋਰਾ ਦੀ ਫਿਜ਼ੀਕ ਵੀ ਅਕਸਰ ਚਰਚਾਵਾਂ 'ਚ ਰਹਿੰਦੀ। ਕੋਈ ਵੀ ਆਊਟਫਿਟ ਜਾਂ ਕੋਈ ਵੀ ਡਿਫਰੈਂਟ ਲੁੱਕ ਦੇ ਵਿੱਚ ਨੋਰਾ ਨੂੰ ਦੇਖ ਲਓ, ਉਹ ਹਮੇਸ਼ਾ ਚਰਚਾਵਾਂ ਦਾ ਵਿਸ਼ਾ ਬਣਦੀ ਹੈ, ਹਮੇਸ਼ਾ ਲਾਈਮਲਾਈਟ ਦੇ ਵਿੱਚ ਰਹਿੰਦੀ ਹੈ, ਕਿਉਂਕਿ ਨੋਰਾ ਨੂੰ ਜਿਮ ਵਰਕਆਊਟ ਕਰਦੇ ਵੀ ਅਸੀਂ ਦੇਖਦੇ ਹਾਂ, ਨੋਰਾ ਨੂੰ ਡਾਂਸ ਕਰਦੇ ਵੀ ਅਸੀਂ ਦੇਖਦੇ ਹਾਂ। ਨੋਰਾ ਬਹੁਤ ਸਾਰੇ ਸ਼ੋਜ਼ ਵੀ ਜੋ ਹੈ ਜੱਜ ਕਰਦੀ ਹੈ ਔਰ ਲੋਕ ਉਹਨਾਂ ਤੋਂ ਇਨਸਪਾਇਰ ਵੀ ਹੁੰਦੇ ਨੇ। ਉਸ ਦੀ ਫਿਟਨੈਸ ਤੋਂ ਬਹੁਤ ਕੁੜੀਆਂ ਇਨਸਪਾਇਰ ਹੁੰਦੀਆਂ ਨੇ ਔਰ ਬਹੁਤ ਸਾਰੀ ਇੰਡਸਟਰੀ ਜਿਹੜੀ ਹੈ, Bollywood ਇੰਡਸਟਰੀ, Nora Fatehi ਦੀ ਫੈਨ ਹੈ। ਨੋਰਾ ਨੂੰ ਬਹੁਤ ਸਾਰੇ ਪ੍ਰੋਜੈਕਟਸ ਆਫਰ ਹੁੰਦੇ ਨੇ ਬਹੁਤ ਵੱਡੇ ਵੱਡੇ ਲੈਵਲ ਦੇ। ਹੋ ਸਕਦਾ ਕਿ ਨੋਰਾ ਹਾਲੀਵੁੱਡ ਦੇ ਵਿੱਚ ਵੀ ਕੰਮ ਕਰਦੀ ਨਜ਼ਰ ਆਏ। ਪਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸਨੇਕ ਗਲੋਬਲੀ ਜਿਹੜਾ ਵਾਇਰਲ ਹੋ ਗਿਆ, ਯਾਨੀ ਕਿ ਸਨੇਕ ਮੂਵ ਜਿਹੜਾ ਇਹਨਾਂ ਨੇ ਇੱਕ ਲਾਈਵ ਸ਼ੋਅ ਦੇ ਵਿੱਚ ਕੀਤਾ, 70 ਮਿਲੀਅਨ ਵਿਊਜ਼ ਵਰਲਡ ਵਾਈਡ ਹੋ ਚੁੱਕੇ ਨੇ ਇਸ ਦੇ ਔਰ ਇਹ ਕੈਮਿਸਟਰੀ ਜਿਹੜੀ ਬੜੀ ਬਿਹਤਰੀਨ ਨਜ਼ਰ ਆ ਰਹੀ ਹੈ ਜੈਸਨ ਔਰ Nora Fatehi ਦੇ ਵਿੱਚ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਕਰਨ ਔਜਲਾ ਦੀ, ਤੇ ਕਰਨ ਔਜਲਾ ਨੇ Nora Fatehi ਦਾ ਨਾਮ ਯੂਜ਼ ਕਰਕੇ ਆਪਣੇ ਗਾਣੇ ਦੇ ਲਿਰਿਕਸ ਦੇ ਵਿੱਚ ਪਾਰਟਿਕੂਲਰਲੀ ਉਹਨਾਂ ਦੇ ਨਾਮ ਦਾ ਵੀ ਜ਼ਿਕਰ ਕੀਤਾ ਕਿ ਉਹਨਾਂ ਦੇ ਮੂਵਸ ਜਿਹੜੇ ਨੇ ਹਮੇਸ਼ਾ ਚਰਚਾਵਾਂ 'ਚ ਹੀ ਰਹਿੰਦੇ ਨੇ। ਨੋਰਾ ਔਰ ਨੂਰੀ, ਇਹਨਾਂ ਦੋਵਾਂ ਦਾ ਜ਼ਿਕਰ ਹੋਇਆ ਸੀਗਾ, ਗਾਣਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆਇਆ ਸੀ ਔਰ ਹੁਣ Nora Fatehi ਫੇਰ ਇੱਕ ਵਾਰ ਟ੍ਰੈਂਡ ਦੇ ਵਿੱਚ ਹੈ। ਤੇ ਤੁਸੀਂ ਵੀ ਜ਼ਰਾ ਨਜ਼ਰ ਮਾਰੋ Nora Fatehi ਦੀਆਂ ਲੁੱਕਸ ਦੇ ਵੱਲ, ਉਹਨਾਂ ਦੀ ਫਿਟਨੈਸ ਦੇ ਵੱਲ ਔਰ ਉਹਨਾਂ ਦੇ ਮੂਵਸ ਦੇ ਵੱਲ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।